Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਜਿਹੜੀਆਂ ਬੇਨਤੀਆਂ ਅੱਜ ਸਾਂਝੀਆਂ ਕਰਾਂਗੇ, ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਸੱਚ ਜੋ ਤਿੰਨ ਸੌ ਸਾਲ ਪਹਿਲਾਂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਬਾਰੇ ਦੱਸ ਗਏ ਸਨ। ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਆਪਣਾ ਅੰਤਿਮ ਸਮਾਂ ਸਰੀਰ ਰੂਪ ਕਰਕੇ ਨਾਂਦੇੜ ਸਾਹਿਬ ਦੀ ਧਰਤੀ ਤੇ ਬਿਤਾਇਆ, ਸੋ ਪਿਆਰਿਓ ਉਹ ਸਮਾਂ ਬਹੁਤ ਅਦਭੁਤ ਰਿਹਾ, ਕਿਉਂਕਿ ਉਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਿਖਾਈਆਂ ਗਈਆਂ ਪਾਤਸ਼ਾਹ ਦੇ ਕੋ ਵੱਲੋਂ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹ ਦੱਸੀਆਂ ਗਈਆਂ। ਸਭ ਤੋਂ ਵੱਡੀ ਗੱਲ ਸੀ, ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦਾ ਪਾਠ ਕੀਤਾ, ਜਾਪ ਕੀਤਾ ਔਰ ਸੰਗਤ ਨੂੰ ਕਰਾਇਆ। ਔਰ ਸਭ ਤੋਂ ਵੱਡੀ ਗੱਲ ਸੀ, ਇਸ ਗੱਲ ਤੇ ਜ਼ੋਰ ਦਿੱਤਾ ਗਿਆ, ਪਾਤਸ਼ਾਹ ਕਹਿੰਦੇ ਸੁੰਨੀ ਦੇਹ ਡਰਾਵਣੀ ਜਾ ਜੀਉ ਵਿੱਚ ਹੋ ਜਾਏ। ਜਦੋਂ ਜਿੰਦ ਸਰੀਰ ਵਿੱਚੋਂ ਨਿਕਲ ਜਾਂਦੀ ਹੈ ਤਾਂ ਇਹ ਸਰੀਰ ਉੱਜੜ ਜਾਂਦਾ ਹੈ, ਇਸ ਤੋਂ ਡਰ ਲੱਗਣ ਲੱਗ ਪੈਂਦਾ ਹੈ। ਭਾਹੇ ਬਲੰਦੀ ਵਿਜ ਵੀ ਧੂਓ ਨਾ ਨਿਕਸਿਓ ਕਾਏ। ਜਿਹੜੀ ਜੀਵਨ ਅਗਨੀ ਪਹਿਲਾਂ ਇਸ ਵਿੱਚ ਸੀ, ਬਲਦੀ ਸੀ, ਉਹ ਬੁਝ ਜਾਂਦੀ ਹੈ, ਜੀਵਨ ਸੱਤਿਆ ਮੁੱਕ ਜਾਂਦੀ ਹੈ, ਕੋਈ ਭਾ ਕੋਈ ਸਾਹ ਜਿਹੜਾ ਹੈ ਉਹ ਨਹੀਂ ਆਉਂਦਾ ਤੇ ਇਹ ਇੱਕ ਮੁਰਦਾ ਸਰੀਰ ਹੋ ਜਾਂਦਾ ਹੈ। ਸਤਿਗੁਰ ਨੇ ਇਸ ਗੱਲ ਤੇ ਜਿਹੜਾ ਹੈ ਕਨਸੈਂਟਰੇਟ ਕਰਵਾਇਆ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਉਹਨਾਂ ਨੇ ਦੱਸਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਤੇ ਸਾਨੂੰ ਜ਼ੋਰ ਕਰਵਾਇਆ। ਸਤਿਗੁਰੂ ਕਹਿੰਦੇ ਨੇ ਕਿ ਇਹ ਸਭ ਤੋਂ ਵੱਡੀ ਗੱਲ ਹੈ ਕਿ ਮਨੁੱਖ ਨੂੰ ਆਪਣੇ ਆਪੇ ਨੂੰ ਪਹਿਚਾਣਨਾ ਚਾਹੀਦਾ ਤੇ ਫੇਰ ਗੁਰੂ ਦੀ ਪਹਿਚਾਣ ਕਰ ਸਕਦਾ ਹੈ। ਅਸੀਂ ਪਹਿਲਾਂ ਗੁਰੂ ਦੀ ਪਹਿਚਾਣ ਕਰਨ ਤੁਰ ਪੈਂਦੇ ਹਾਂ। ਪਿਆਰਿਓ, ਗੁਰੂ ਪਾਤਸ਼ਾਹ ਨੇ ਸਰਬ ਲੋਕ ਗ੍ਰੰਥ ਦੀ ਰਚਨਾ ਕੀਤੀ। ਪਿਆਰਿਓ, ਦਸਮ ਗ੍ਰੰਥ ਸਾਹਿਬ ਦੀ ਰਚਨਾ ਕੀਤੀ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਬੀੜ ਹੈ, ਇਹ ਵੀ ਸਤਿਗੁਰੂ ਨੇ ਦੁਬਾਰਾ ਤੋਂ ਲਿਖਵਾਈ। ਪਿਆਰਿਓ, ਇਹ ਜਿਹੜੀ ਬੀੜ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਬਾਬਾ ਦੀਪ ਸਿੰਘ ਜੀ ਪਾਸੋਂ ਇਹ ਸੇਵਾ ਲਈ।
ਸਾਧ ਸੰਗਤ, ਇਹ ਬਾਣੀ ਸਾਰੀ ਦਰਜ ਕੀਤੀ ਜੋ ਆਪਣੇ ਪਿਤਾ ਦੀ ਬਾਣੀ ਸੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਸ਼ਲੋਕ ਸੀ, ਉਹ ਵੀ ਇਸ ਦੇ ਵਿੱਚ ਦਰਜ ਕੀਤੇ। ਸਾਧ ਸੰਗਤ, ਇਹ ਬਾਣੀ ਬਹੁਤ ਸੰਭਾਲ ਕੇ ਬੜੀ ਵੱਡੀ ਮਿਹਨਤ ਦੇ ਦੁਆਰਾ ਇੱਕ ਗ੍ਰੰਥ ਦੇ ਵਿੱਚ ਗੁੰਥੀ ਗਈ। ਸਰਬਲੋਹ ਗ੍ਰੰਥ, ਦਸਮ ਗ੍ਰੰਥ, ਬੜੇ ਸਾਨੂੰ ਅਜਿਹੀਆਂ ਚੀਜ਼ਾਂ ਦਿੱਤੀਆਂ ਗਈਆਂ ਜੋ ਅਸੀਂ ਕਦੇ ਸੋਚਿਆ ਵੀ ਨਹੀਂ। ਸਾਧ ਸੰਗਤ, ਕਈ ਸਾਡੇ ਲੋਕ ਕਹਿੰਦੇ ਆ, ਮੈਂ ਦਸਮ ਨੂੰ ਨਹੀਂ ਮੰਨਦਾ ਜੀ, ਮੈਂ ਸਰਬ ਲੋਹ ਨੂੰ ਨਹੀਂ ਮੰਨਦਾ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਗੁਰੂ ਪਾਤਸ਼ਾਹ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤਰਜੀਹ ਦਿੱਤੀ, ਗੁਰਤਾ ਗੱਦੀ ਬਖਸ਼ਿਸ਼ ਕੀਤੀ ਸਤਾਰਾਂ ਸੌ ਅੱਠ ਦੇ ਵਿੱਚ। ਜੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਾਹੁੰਦੇ ਤਾਂ ਪਿਆਰਿਓ ਦਸਮ ਗ੍ਰੰਥ ਨੂੰ, ਸਰਬਲੋਹ ਗ੍ਰੰਥ ਨੂੰ ਜਾਂ ਕਿਸੇ ਹੋਰ ਗ੍ਰੰਥ ਨੂੰ ਵੀ ਗੁਰਤਾ ਬ- ਬਖਸ਼ਿਸ਼ ਕਰ ਸਕਦੇ ਸੀ, ਪਰ ਉਹਨਾਂ ਨੇ ਸਰਬ ਸਾਂਝੀਵਾਲਤਾ ਦਾ ਉਪਦੇਸ਼ ਉਪਦੇਸ਼ ਦਿੱਤਾ। ਇਹਦੇ ਵਿੱਚ ਪੰਦਰਾਂ ਭਗਤਾਂ ਦੀ ਗੁਰਬਾਣੀ, ਚਾਰ ਗੁਰਸਿੱਖਾਂ ਦੀ ਬਾਣੀ ਤੇ ਭੱਟਾਂ ਦੀ ਬਾਣੀ ਦਰਜ ਤੇ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ, ਤੇ ਉਹਨਾਂ ਨੇ ਇਸ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਮੂਹਰੇ ਰੱਖਿਆ, ਅੱਗੇ ਰੱਖਿਆ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਪਾਤਸ਼ਾਹ ਕਹਿੰਦੇ ਨੇ, ਦੁਨੀਆ ਦਾ ਜਿਹੜਾ ਮਰਜ਼ੀ ਗ੍ਰੰਥ ਪੜ੍ਹਿਓ, ਪਰ ਤੁਹਾਡਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੋਣਾ ਚਾਹੀਦਾ। ਗੀਤਾ ਪੜ੍ਹੋ, ਰਮਾਇਣ ਪੜ੍ਹੋ, ਕੁਰਾਨ ਪੜ੍ਹੋ, ਤੁਸੀਂ ਜਿਹੜਾ ਮਰਜ਼ੀ ਗ੍ਰੰਥ ਪੜ੍ਹ ਲਓ, ਜਿਹੜੀ ਮਰਜ਼ੀ ਧਾਰਮਿਕ ਕਿਤਾਬ ਪੜ੍ਹ ਲਓ, ਜਿਹੜਾ ਮਰਜ਼ੀ ਗ੍ਰੰਥ ਪੜ੍ਹਿਓ, ਪਰ ਤੁਹਾਡਾ ਅਟੁੱਟ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹੋਣਾ ਚਾਹੀਦਾ। ਸਾਧ ਸੰਗਤ, ਗੁਰੂ ਪਾਤਸ਼ਾਹ ਨੇ ਇਹ ਵੀ ਕਿਹਾ ਸੀ ਕਿ ਪਰਮਾਤਮਾ ਦੇ ਜੇ ਸਰੂਪ ਬਾਰੇ ਜਾਣਨਾ ਹੈ ਨਾ, ਤਾਂ ਇਹ ਪੂਰਾ ਬ੍ਰਹਿਮੰਡ ਹੀ ਉਹਦਾ ਸਰੂਪ ਹੈ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਪਹਿਲਾਂ ਕਿਹਾ ਨਾ, ਗੁਰੂ ਨਾਨਕ ਪਾਤਸ਼ਾਹ ਪਹਿਲਾਂ ਕਹਿ ਕੇ ਕਹਿ ਕੇ ਚਲੇ ਗਏ ਸਰੀਰ ਦੇ ਵਿੱਚੋਂ। ਪਾਤਸ਼ਾਹ ਕਹਿੰਦੇ ਨੇ ਕਿ ਇਹ ਜਿਹੜਾ ਸੰਸਾਰ ਹੈ, ਪਵਨ ਚਵਰੋ ਕਰੇ, ਇਹ ਜਿਹੜਾ ਸੰਸਾਰ ਹੈ ਸਾਰਾ ਹੀ ਪਰਮਾਤਮਾ ਦਾ ਥਾਲ ਹੈ। ਚੰਦ ਤੇ ਸੂਰਜ ਦੋ ਇਹਦੇ ਦੀਵੇ ਨੇ, ਇਹ ਜਿਹੜੀ ਪੌਣ ਹੈ, ਹਵਾ ਚੱਲ ਰਹੀ ਹੈ, ਇਹ ਉਹਨੂੰ ਚੌਰ ਕਰ ਰਹੀ ਹੈ। ਸਾਧ ਸੰਗਤ, ਜਗਨਨਾਥਪੁਰੀ ਦੇ ਮੰਦਰ ਦੇ ਬਾਹਰ ਜਦੋਂ ਗੁਰੂ ਨਾਨਕ ਪਾਤਸ਼ਾਹ ਬੈਠੇ, ਉਹਨਾਂ ਨੇ ਪੁਜਾਰੀ ਨੂੰ ਕਿਹਾ ਆਰਤੀ ਹੋ ਗਈ, ਪਰ ਮੇਰੇ ਪਰਮਾਤਮਾ ਦੀ ਆਰਤੀ ਕਦੇ ਖਤਮ ਨਹੀਂ ਹੁੰਦੀ। ਮੇਰੇ ਪ੍ਰਭੂ ਦੀ ਆਰਤੀ ਤਾਂ ਹਮੇਸ਼ਾ ਹੀ ਚੱਲਦੀ ਹੈ। ਉਹ ਆਪ ਜਿਹੜਾ ਪੂਰਾ ਸੰਸਾਰ ਹੈ, ਇਹ ਥਾਲ ਹੈ, ਚੰਦ ਤੇ ਸੂਰਜ ਦੋ ਦੀਵੇ ਨੇ, ਤੇ ਆਹ ਜਿਹੜੀ ਹਵਾ ਚੱਲਦੀ ਹੈ ਉਹਨੂੰ ਚੌਰ ਕਰਦੀ ਹੈ। ਪਾਤਸ਼ਾਹ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਕਿਹਾ, ਸਤਿਗੁਰੂ ਕਹਿੰਦੇ ਇਹ ਜਿਹੜਾ ਪੂਰਾ ਸੰਸਾਰ ਹੈ, ਇਹ ਬ੍ਰਹਿਮੰਡ ਹੈ, ਇਹ ਗੁਰੂ ਦਾ ਹੈ, ਤੇ ਜੋ ਆਪਾਂ ਵੇਖ ਰਹੇ ਹਾਂ ਇਹ ਪੂਰਾ ਸੰਸਾਰ, ਇਹ ਪੂਰਾ ਸੰਸਾਰ ਗੁਰੂ ਦਾ ਹੈ। ਇਹ ਬੜੇ ਬੜੇ ਨਦੀਆਂ ਨਾਲੇ ਜੋ ਆਪਾਂ ਵੇਖ ਰਹੇ ਹਾਂ ਇਹ ਉਹਦੇ ਵਾਲ ਨੇ, ਤੇ ਜੋ ਆਪਾਂ ਵੇਖ ਰਹੇ ਹਾਂ ਚੰਦ ਤੇ ਸੂਰਜ ਇਹ ਉਹਦੇ ਦੋ ਦੀਦੇ ਨੇ, ਤੇ ਜਿਹੜੇ ਅਸਮਾਨ ਦੇ ਵਿੱਚ ਆਪਾਂ ਚਮਕ ਵੇਖ ਰਹੇ ਹਾਂ ਇਹ ਉਸ ਪਰਮਾਤਮਾ ਦਾ ਸਿਰ ਹੈ। ਤੇ ਜੋ ਆਪਾਂ ਸਾਹਮਣੇ ਵੇਖ ਰਹੇ ਹਾਂ ਕਿ ਜੋ ਸਾਰੀਆਂ ਚੀਜ਼ਾਂ ਨੇ ਉਹਦੇ ਭਾਣੇ ਵਿੱਚ ਨੇ, ਉਹਦੀ ਪ੍ਰਤੀਕਿਰਿਆ ਜੋ ਹੈ ਉਹ ਸਭ ਕੁਝ ਆਪਾਂ ਵੇਖ ਰਹੇ ਹਾਂ ਪਿਆਰਿਓ, ਉਹ ਸਭ ਕੁਝ ਪਰਮਾਤਮਾ ਨੇ ਜਿਹੜਾ ਹੈ ਉਹ ਤੈਅ ਕੀਤਾ ਹੋਇਆ ਹੈ। ਸਭ ਕੁਝ ਸੱਚੇ ਪਾਤਸ਼ਾਹ ਨੇ ਤੈਅ ਕੀਤਾ ਹੋਇਆ ਹੈ, ਸਭ ਕੁਝ ਉਹਦੇ ਰਜ਼ਾ ਵਿੱਚ, ਸਭ ਕੁਝ ਉਹਦੇ ਭਾਣੇ ਦੇ ਵਿੱਚ ਹੋ ਰਿਹਾ ਪਿਆਰਿਓ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਐਡੀ ਵੱਡੀ ਕਿਰਪਾ ਕੀਤੀ, ਐਡੀ ਵੱਡੀ ਮਹਾਨ ਰਹਿਮਤ ਕੀਤੀ ਸਾਧ ਸੰਗਤ। ਗੁਰੂ ਦੀ ਐਡੀ ਐਡੀ ਵੱਡੀ ਮਹਾਨ ਕਿਰਪਾ ਬਖਸ਼ਿਸ਼ ਸੰਸਾਰ ਦੇ ਉੱਪਰ ਸਤਿਗੁਰੂ ਨੇ ਐਡੀ ਮਹਾਨ ਕਿਰਪਾ ਕੀਤੀ ਸਾਧ ਸੰਗਤ। ਸਤਿਗੁਰੂ ਦੀ ਇਹ ਕਿਰਪਾ ਹੈ, ਸਤਿਗੁਰੂ ਦੀ ਇਹ ਮਹਾਨਤਾ ਹੈ, ਇਹ ਸਤਿਗੁਰੂ ਦਾ ਹੀ ਬਖਸ਼ਿਸ਼ ਕੀਤਾ ਹੋਇਆ ਸਭ ਕੁਝ ਹੈ ਪਿਆਰਿਓ, ਜੋ ਆਪਾਂ ਸਾਹਮਣੇ ਸਾਫ਼ ਤੌਰ ਤੇ ਵੇਖ ਰਹੇ ਹਾਂ। ਇਹ ਪੂਰਾ ਬ੍ਰਹਿਮੰਡ ਉਸ ਦਾ ਨਿਵਾਜਿਆ ਹੋਇਆ ਹੈ, ਪੂਰਾ ਬ੍ਰਹਿਮੰਡ ਉਸ ਦਾ ਸਾਜਿਆ ਹੋਇਆ ਹੈ। ਸਾਧ ਸੰਗਤ, ਜੋ ਸਤਿਗੁਰੂ ਨੇ ਸਾਨੂੰ ਦਿੱਤਾ ਅਸੀਂ ਉਹਦਾ ਦੇਣ ਨਹੀਂ ਦੇ ਸਕਦੇ। ਜੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਦਿੱਤਾ ਅਸੀਂ ਉਹਦਾ ਦੇਣ ਨਹੀਂ ਦੇ ਸਕਦੇ। ਗੁਰਮੁਖ ਪਿਆਰਿਓ, ਗੁਰੂ ਮਹਾਰਾਜ ਨੇ ਜੋ ਸਾਡੇ ਤੇ ਬਖਸ਼ਿਸ਼ਾਂ ਕੀਤੀਆਂ ਨੇ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਜੋ ਸਾਡੇ ਤੇ ਕਿਰਪਾ ਕੀਤੀ ਹੈ, ਅਸੀਂ ਉਹ ਦੇਣਾ ਉਹਦਾ ਕਦੀ ਨਹੀਂ ਦੇ ਸਕਦੇ ਪਿਆਰਿਓ। ਫ੍ਰੀ ਵਿੱਚ ਸਾਨੂੰ ਹਵਾ ਦਿੱਤੀ, ਆਕਸੀਜਨ ਦਿੱਤੀ ਆ, ਸਾਨੂੰ ਬ੍ਰਹਿਮੰਡ ਦਿੱਤਾ, ਸੋਹਣਾ ਸਰੀਰ ਦਿੱਤਾ, ਇਹਦੇ ਦੇ ਕਿੰਨੇ ਅਣਮੁੱਲੇ ਅੰਗ ਜਿਹੜੇ ਨੇ ਉਹ ਸਾਨੂੰ ਲਾ ਕੇ ਦਿੱਤੇ ਸਾਧ ਸੰਗਤ, ਜਿਨ੍ਹਾਂ ਅੰਗਾਂ ਦੀ ਕੋਈ ਕੀਮਤ ਨਹੀਂ ਹੈ। ਕੋਈ ਅੰਗ ਖਰੀਦਣਾ ਹੋਵੇ ਅਸੀਂ ਕਿੰਨੇ ਲੱਖਾਂ ਰੁਪਏ ਦਾ ਸੌਦਾ ਕਰਨਾ ਪੈਂਦਾ, ਪਰ ਸਤਿਗੁਰ ਸੱਚੇ ਪਾਤਸ਼ਾਹ ਨੇ ਸਭ ਕੁਝ ਸਾਨੂੰ ਜਿਹੜਾ ਹੈ ਉਹ ਫ੍ਰੀ ਦੇ ਵਿੱਚ ਬਖਸ਼ਿਸ਼ ਕੀਤਾ ਹੋਇਆ ਹੈ। ਕਦਰ ਕਰੀਏ ਉਹਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਦੀ। ਸੰਸਾਰ ਦੇ ਵਿੱਚ ਜੋ ਸਾਨੂੰ ਬਖਸ਼ਿਸ਼ ਕੀਤਾ ਹੈ ਇਹ ਬਹੁਤ ਅਨਮੋਲ ਹੈ। ਬੜੀਆਂ ਵੱਡੀਆਂ ਬਖਸ਼ਿਸ਼ਾਂ ਨੇ ਜੋ ਸਤਿਗੁਰ ਨੇ ਸਾਨੂੰ ਬਖਸ਼ਿਸ਼ ਕੀਤੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ। ਸੋ ਪਿਆਰਿਓ, ਦਸਮ ਪਿਤਾ ਨੇ ਪਹਿਲਾਂ ਹੀ ਸਾਰਾ ਕੁਝ ਦੱਸ ਦਿੱਤਾ ਸੀ ਕਿ ਇਹ ਬ੍ਰਹਿਮੰਡ, ਇਹ ਸੰਸਾਰ, ਇਹ ਸਭ ਕੁਝ ਉਹਦੇ ਭਾਣੇ ਵਿੱਚ ਰਹਿਣ ਵਾਲੇ ਸੁਖੀ ਹੋਣਗੇ, ਉਹਦੇ ਭਾਣੇ ਤੋਂ ਆਊਟ ਚੱਲ ਕੇ ਉਹ ਸਾਰੇ ਦੁਖੀ ਹੋ ਜਾਣਗੇ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਇਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਵੀ ਕਹਿੰਦੇ ਨੇ ਪਿਆਰਿਓ, ਤਿੰਨ ਸੌ ਸਾਲ ਪਹਿਲਾਂ ਜੋ ਸਤਿਗੁਰ ਨੇ ਕਿਹਾ ਉਹ ਸਭ ਕੁਝ ਅੱਜ ਵਾਪਰ ਰਿਹਾ ਹੈ। ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਤੋ ਮੈਂ ਨਾ ਕਰੋ ਇਨਕੀ ਪ੍ਰਤੀਤ। ਇਹ ਅੱਜ ਗੁਰੂ ਦੀ ਸਿੱਖਿਆ ਤੋਂ ਉਲਟ ਹੋ ਗਏ, ਬਾਹਰ ਹੋ ਗਏ ਤੇ ਇਹਨਾਂ ਦਾ ਯਕੀਨ ਕਰਨਾ ਨਹੀਂ ਬਣਦਾ। ਜਿੰਨਾ ਚਿਰ ਗੁਰੂ ਦੀ ਰਜ਼ਾ ਦੇ ਵਿੱਚ ਰਹਿਣਗੇ ਓਨਾ ਚਿਰ ਇਹ ਮੇਰੇ ਪਿਆਰੇ ਨੇ, ਜਦੋਂ ਇਹ ਰਜ਼ਾ ਤੋਂ ਬਾਹਰ ਹੋਏ ਮੇਰੇ ਸਿੱਖ ਨਹੀਂ ਹੋ ਸਕਦੇ। ਸਤਿਗੁਰ ਨੇ ਪਹਿਲਾਂ ਹੀ ਕਹਿ ਦਿੱਤਾ ਸੀ, ਅੱਜ ਉਹੀ ਸਾਰਾ ਕੁਝ ਹੋ ਰਿਹਾ। ਵਿਸਥਾਰ ਪੂਰਵਕ ਆਪਾਂ ਬੇਨਤੀਆਂ ਕਰਾਂਗੇ।